ਨੰਬਰ 30 ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਉਸਮਾਨ ਨਾਮਕ ਵਿਅਕਤੀ ਦੇ ਘਰ ਵਿੱਚ ਅੱਗ ਲੱਗ ਗਈ। ਜਦੋਂ ਇਸ ਦਾ ਪਤਾ ਲੱਗਿਆ ਤਾਂ ਗੱਲ ਬਾਹਰ ਆਈ ਕਿ ਉਸਮਾਨ ਦੁਸ਼ਹਿਰੇ ਮੌਕੇ ਤੇ ਰਾਵਣ ਬਣਾਉਣ ਦਾ ਕੰਮ ਕਰਦਾ ਹੈ। ਉਸ ਦੇ ਘਰ ਵਿੱਚ ਵਿਸਫੋਟਕ ਸਮੱਗਰੀ ਪਈ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ 20 ਤੋਂ 25 ਬੱਚੇ ਝੁਲਸ ਗਏ। ਮੁਹੱਲਾ ਨਿਵਾਸੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਤੇ ਪੀੜਤਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਭਾਜਪਾ ਆਗੂ ਗੁਰਦੇਵ ਸ਼ਰਮਾ ਦੇਬੀ ਤੇ ਆਮ ਪਾਰਟੀ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਤੇ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਮੌਕੇ ਦਾ ਜਾਇਜ਼ਾ ਲਿਆ। ਕੁਝ ਪੀੜਤ ਬੱਚਿਆਂ ਨੂੰ ਸਿਵਲ ਹਸਪਤਾਲ ਤੇ ਸੀਐਮਸੀ ਹਸਪਤਾਲ ਪਟਿਆਲਾ, ਰਜਿੰਦਰਾ ਹਸਪਤਾਲ ਵਿੱਚ ਪਹੁੰਚਾਇਆ ਗਿਆ। ਹੁਣ ਵੇਖਣਾ ਇਹ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਆਖਿਰਕਾਰ ਇਹ ਘਟਨਾ ਦਾ ਜ਼ਿੰਮੇਵਾਰ ਕੌਣ?
ਦੇਖੋ, ਇਹ ਹਾਦਸਾ ਹਲਕਾ ਸੈਂਟਰ ਦੇ 3 ਨੰਬਰ ਵਾਰਡ ਦੇ ਵਿੱਚ ਲੈਣਾ ਦੇ ਨਾਲ ਇੱਕ ਮੁਹੱਲਾ ਹੈਗਾ ਤੇ ਉਹਦੇ ਵਿੱਚ ਕੋਈ ਇੱਕ ਘਰ ਦੇ ਵਿੱਚ ਕੋਈ ਪਟਾਸ ਜਾਂ ਕੋਈ ਪਟਾਕੇ ਪਏ ਹੋਏ ਸੀ, ਉਹ ਫਟ ਗਏ। ਉਸ ਫਟਣ ਦੇ ਨਾਲ ਮੇਰੇ ਕੋਲ ਚਾਰ ਪੰਜ ਲੋਕ ਜ਼ਖਮੀ ਹੋਏ ਨੇ ਔਰ ਪਤਾ ਚੱਲ ਰਿਹਾ ਵੀ ਇਹ ਜਿਹੜੇ ਜਿਹਦਾ ਘਰ ਹੈਗਾ, ਉਹ ਜਦੋਂ ਵਿੱਚ ਰਾਵਣ ਮੇਲਾ ਲੱਗਦਾ ਦੁਸਹਿਰੇ ਦਾ, ਦੁਸਹਿਰੇ ਦੇ ਮੇਲੇ ਦੇ ਵਿੱਚ ਰਾਵਣ ਦਾ ਪੁਤਲਾ ਬਣਦਾ ਹੈ ਜਾਂ ਸਾਰੇ ਜਿਹੜੇ ਪੁਤਲੇ ਬਣਦੇ ਨੇ, ਉਹ ਪੁਤਲੇ ਵੀ ਬਣਾਉਂਦੇ ਨੇ। ਉਹ ਪੁਤਲਿਆਂ ਦੇ ਵਿੱਚ ਜਿਹੜੀ ਪਟਾਸ ਜਾਂ ਪਟਾਕੇ ਰੱਖਦੇ ਨੇ, ਉਹ ਮਤਲਬ ਕਾਫੀ 20-25 ਸਾਲਾਂ ਤੋਂ ਇਹ ਇਸ ਕੰਮ ਨੂੰ ਕਰਦੇ ਆ ਰਹੇ ਨੇ। ਪਰ ਜੇ ਥੋੜਾ ਬਹੁਤਾ ਜਿਹੜਾ ਕੋਈ ਪਟਾਸ ਜਾਂ ਪਟਾਕੇ ਬਚ ਗਏ ਹੋਣਗੇ, ਉਹਨੇ ਆਪਣੇ ਘਰ ਲਿਆ ਕੇ ਰੱਖ ਲਿਆ ਤੇ ਉਹ ਅੱਜ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਬਲਾਸਟ ਹੋ ਗਿਆ।
ਮਕਾਨ ਮਾਲਕ ਆਪਣਾ ਜਿਹਦਾ ਘਰ ਆ, ਉਹਨੂੰ ਤੁਸੀਂ ਮਿਲੇ ਸਰ?
ਨਹੀਂ, ਉਹ ਅਜੇ ਮਿਲੇ ਨਹੀਂ ਹੈਗੇ। 25-30 ਸਾਲ ਤੋਂ ਪੁਰਾਣਾ ਰਹਿ ਰਿਹਾ। ਮਤਲਬ ਕੋਈ ਐਸੀ ਗੱਲ ਨਹੀਂ ਹੈਗੀ ਵੀ ਉਹ ਕੋਈ ਬੰਬ ਬਣਾ ਰਿਹਾ ਜਾਂ ਕੋਈ ਐਸਾ ਕੁਝ ਨਹੀਂ ਹੈਗਾ, ਕਿਉਂਕਿ ਅਸੀਂ ਸ਼ਹਿਰ ਦੇ ਵਿੱਚ ਕੋਈ ਐਸਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਇੱਕ ਜੋ ਜੈਨੂਅਨ ਗੱਲ ਹੈਗੀ, ਸਾਨੂੰ ਉਹ ਕਰਨੀ ਚਾਹੀਦੀ ਹੈ। ਔਰ ਜੋ ਨਜ਼ਰ ਆ ਰਿਹਾ ਹੈ, ਇਹੋ ਹੀ ਹੈ ਵੀ ਉਹ ਥੋੜੇ ਜਿਹੜੇ ਪਟਾਕੇ ਆਪਸ ਜਦੋਂ ਫਟੇ, ਘਰ ਜਿਹੜੇ ਪਏ ਸੀ, ਤੇ ਉਹਦੇ ਨਾਲ ਉਹ ਕੁਝ ਬੱਚਿਆਂ ਨੂੰ ਲੱਗੇ ਨੇ। ਉਹ ਬੱਚੇ ਜਿਹੜੇ ਨੇ ਥੋੜੇ ਜ਼ਖਮੀ ਹੋਏ ਨੇ, ਉਹ ਉਹਨਾਂ ਦਾ ਇਲਾਜ ਚੱਲ ਰਿਹਾ, ਬਿਲਕੁਲ ਠੀਕ ਠਾਕ ਨੇ, ਕਿਸੇ ਕੋਲੋਂ ਵੀ ਘਬਰਾਉਣ ਦੀ ਲੋੜ ਨਹੀਂ।
ਹਾਦਸਾ ਹੋਣ ਤੋਂ ਬਚਾਅ ਹੋ।
ਹਾਂ, ਵੱਡਾ ਹਾਦਸਾ, ਕੋਈ ਪਟਾਕੇ ਥੋੜੇ ਜਿਹੇ, ਕੋਈ ਜ਼ਿਆਦਾ ਤੇ ਹੈ ਨਹੀਂ ਸਨ, ਥੋੜਾ ਬਹੁਤਾ ਜਿਹੜਾ ਪਟਾਸ ਬਚੀ ਹੋਏਗੀ ਜਾਂ ਪਟਾਕੇ ਬਚੇ ਹੋਣਗੇ, ਥੋੜੀ ਤਾਦਾਦ ਤੇ ਸਨ, ਇਸ ਕਰਕੇ ਕੋਈ ਜ਼ਿਆਦਾ ਉਹ ਨਹੀਂ ਹੋਇਆ। ਹਾਂ, ਜਦੋਂ ਪਟਾਕੇ ਨੂੰ ਅੱਗ ਲੱਗੀ ਤੇ ਇੱਕ ਪਟਾਕੇ ਨੂੰ ਅੱਗ ਲੱਗ ਜਾਵੇ ਤੇ ਠਾਂ ਠਾਂ ਤੇ ਤੁਹਾਨੂੰ ਪਤਾ ਸਾਹਮਣੇ ਹੋ ਹੀ ਜਾਂਦੀ ਹੈ। ਤੇ ਉਹ ਸ਼ਹਿਰ ਇੱਥੇ ਏਰੀਆ ਦੇ ਵਿੱਚ ਥੋੜਾ ਜਿਹਾ ਮਾਹੌਲ ਜ਼ਰੂਰ ਖਰਾਬ ਹੋਇਆ, ਬਾਕੀ ਸਭ ਠੀਕ ਠਾਕ ਹੈ, ਕੋਈ ਐਸੀ ਗੱਲ ਨਹੀਂ ਹੈ।
ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ?
ਦੇਖੋ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਸੀਂ ਪਹਿਲਾਂ ਅਪੀਲ ਕਰ ਚੁੱਕੇ ਆ ਵੀ ਜਿਹੜੇ ਤਿਉਹਾਰਾਂ ਦੇ ਦਿਨ ਹੁੰਦੇ ਨੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸਾਨੂੰ ਪਟਾਕੇ ਜਾਂ ਪਟਾਸ ਜਾਂ ਕੋਈ ਐਸੀ ਜਿਹੀ ਚੀਜ਼ਾਂ ਤੋਂ ਦੂਰ ਰੱਖਣਾ ਚਾਹੀਦਾ। ਔਰ ਦੇਖੋ, ਬਾਕੀ ਤੁਹਾਡੇ ਸਾਹਮਣੇ ਸ਼ਹਿਰ ਦੇ ਵਿੱਚ ਪਟਾਕੇ ਚੱਲਣ, ਲੋਕਾਂ ਦੇ ਬਚ ਜਾਂਦੇ ਨੇ, ਘਰ ਰੱਖ ਲੈਂਦੇ ਨੇ, ਘਰਾਂ 'ਚ ਨਹੀਂ ਰੱਖਣੇ ਚਾਹੀਦੇ। ਛੋਟੇ ਛੋਟੇ ਘਰ ਨੇ, ਘਰਾਂ 'ਚ ਨਹੀਂ ਰੱਖਣੇ ਚਾਹੀਦੇ। ਸਾਡੇ 2 ਨੰਬਰ ਥਾਣੇ ਤੋਂ ਪੈਂਦਾ, ਇੱਥੇ ਜਦੋਂ ਨੂੰ ਪਤਾ ਚੱਲਿਆ, ਮੌਕੇ ਤੇ ਅਫਸਰ ਸਾਰੇ ਆਏ ਨੇ ਔਰ ਸਾਰੀ ਉਹ ਜਾਣਕਾਰੀ ਲੈ ਰਹੇ ਨੇ ਤੇ ਬੜਾ ਜਿਹੜਾ ਹੈਗਾ ਸਭ ਠੀਕ ਠਾਕ ਹੈ, ਕੋਈ ਐਸੀ ਗੱਲ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਔਰ ਮੈਂ ਸਾਰਿਆਂ ਨੂੰ ਇਹੋ ਹੀ ਅਪੀਲ ਕਰਾਂਗਾ ਵੀ ਕਿਸੇ ਚੀਜ਼ ਦੀ ਕੋਈ ਗਲਤ ਅਫਵਾਹ ਨਾ ਉਡਾਈ ਜਾਵੇ। ਕੋਈ ਜਦੋਂ ਮੈਨੂੰ ਫੋਨ ਆਇਆ ਜੀ ਬੰਬ ਚੱਲ ਗਿਆ ਜੀ, ਬੰਬ ਬਣ ਰਿਹਾ ਸਰ ਜੀ, ਐਸਾ ਕੁਝ ਨਹੀਂ ਹੈਗਾ। ਜੋ ਜੈਨੂਅਨ ਗੱਲ ਹੈ ਉਹ
ਇਹ ਜਿੱਦਾਂ ਤੁਹਾਨੂੰ ਪਤਾ ਲੱਗਿਆ ਹੋਇਆ ਵੀ ਇੱਥੇ ਇਸਮਾਨ ਨਾਂ ਦਾ ਕੋਈ ਰਹਿੰਦਾ ਵਿਅਕਤੀ, ਉਹ ਰਾਵਣ ਦੇ ਪੁਤਲੇ ਵਗੈਰਾ ਬਣਾਉਣ ਦਾ ਕੰਮ ਕਰਦਾ ਹੈਗਾ। ਉਹਦੇ ਘਰ ਦੇ ਵਿੱਚ ਕੋਈ ਆਹ ਜਿਹੜਾ ਪਟਾਕੇ ਬਣਾਉਣ ਵਾਸਤੇ ਬਰੂਦ, ਪੋਟਾਸ਼ ਜਿਹੜੀ ਆਪਾਂ ਯੂਜ਼ ਕਰਦੇ ਹਾਂ, ਉਹ ਪਈ ਸੀ। ਉਹਨੂੰ ਕਿਸੇ ਤਰੀਕੇ ਨਾਲ ਕੋਈ ਉਹ 'ਚ ਬਲਾਸਟ ਹੋਇਆ ਹੈਗਾ।
ਤੇ ਕੋਈ ਨੁਕਸਾਨ ਕੋਈ ਜ਼ਿਆਦਾ ਤਾਂ ਨਹੀਂ ਹੋਇਆ?
ਨੁਕਸਾਨ ਉਹਦੇ ਪਰਿਵਾਰਕ ਮੈਂਬਰ ਜਿਹੜੇ ਆਂਢੀ ਗੁਆਂਢੀ ਬੱਚੇ ਹੈਗੇ ਆ, ਉਹ 6-7 ਬੱਚੇ ਜਿਹੜੇ ਝੁਲਸੇ ਹੈਗੇ ਨੇ।
ਉਸਮਾਨ ਨਾਲ ਮੁਲਾਕਾਤ ਹੋਈ ਤੁਹਾਡੀ?
ਨਹੀਂ ਜੀ, ਉਹ ਸਾਡੇ ਆਉਣ ਤੋਂ ਪਹਿਲਾਂ ਹੈ ਨਹੀਂ ਸੀ ਇੱਥੇ।
ਸੰਦੀਪ ਸ਼ਰਮਾ ਦੇ ਨਾਲ ਮਨੂ ਅਵਸਥੀ ਦੀ ਰਿਪੋਰਟ, ਜਨ ਕ੍ਰਾਂਤੀ ਮੀਡੀਆ।